ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਬਿਹਾਰੀਪੁਰ ਲਈ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਨਗਰ ਨੂੰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਵਾਤਾਵਰਨ ਪ੍ਰੇਮੀ, ਉਹਨਾਂ ਵੱਲੋਂ ਆਪਣੇ ਪਿੰਡ ਨੂੰ ਆਹ ਵਾਟਰ ਟੈਂਕ ਦੀ ਜਿਹੜੀ ਆ ਸਹੂਲਤ ਮੁਹੱਈਆ ਕਰਾਈ ਗਈ ਆ। ਬਹੁਤ ਜ਼ਰੂਰਤ ਸੀਗੀ ਸਾਡੇ ਨਗਰ ਨੂੰ। ਜਦੋਂ ਪਿੰਡ ਵਿੱਚ ਕੋਈ ਪ੍ਰੋਗਰਾਮ ਹੁੰਦਾ ਸੀ ਜਾਂ ਆਪਾਂ ਕੋਈ ਲੰਗਰ ਵਗੈਰਾ ਲਾਉਂਦੇ ਆ ਸੜਕ ਤੇ, ਜਾਂ ਕੋਈ ਸਮਾਗਮ ਹੁੰਦਾ ਗਰਾਊਂਡ ਦੇ ਵਿੱਚ, ਟੂਰਨਾਮੈਂਟ ਵਗੈਰਾ ਹੁੰਦਾ, ਤਾਂ ਸਾਨੂੰ ਜਿਹੜੀ ਇਹ ਟੈਂਕੀ ਆ, ਇਹ ਜਾਂ ਲਾਗਲੇ ਪਿੰਡਾਂ ਦੇ ਵਿੱਚ ਲੈਣ ਜਾਣਾ ਪੈਂਦਾ ਸੀਗਾ ਤੇ ਇਹ ਬਹੁਤ ਲੋੜ ਸੀ। ਉਹ ਅੱਜ ਸਾਨੂੰ ਇਹ ਟੈਂਕੀ ਦੀ ਜਿਹੜੀ ਸਹੂਲਤ ਆ ਪ੍ਰਾਪਤ ਹੋਈ ਆ ਤੇ ਸਰਪੰਚ ਸਾਹਿਬ, ਪੂਰੀ ਪੰਚਾਇਤ ਜਿਨ੍ਹਾਂ ਦੇ ਉਦਮ ਸਦਕਾ ਤੇ ਸ਼ਿੰਦੂ ਭਾਜੀ, ਭਗਵੰਤ ਭਾਜੀ, ਬਾਕੀ ਨੌਜਵਾਨ ਸਾਡੇ ਮੈਂਬਰ ਸਾਹਿਬ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਸਹੂਲਤ ਸਾਨੂੰ ਮਿਲੀ ਆ। ਤੇ ਇਦਾਂ ਹੀ ਜੇ ਪਿੰਡ ਇਕਜੁੱਟ ਹੋ ਕੇ ਸਹਿਯੋਗ ਰਹੂਗਾ ਸਾਡੇ NRI ਵੀਰਾਂ ਦਾ, ਨਗਰ ਦਾ, ਸਾਰਿਆਂ ਦਾ, ਤਾਂ ਆਪਾਂ ਜਿਹੜੀਆਂ ਹੋਰ ਵੀ ਜ਼ਰੂਰਤਾਂ ਪਿੰਡ ਦੀਆਂ, ਜਿਹੜੇ ਰਹਿੰਦੇ ਕੰਮ ਆ, ਅਧੂਰੇ ਆ, ਹੌਲੀ ਹੌਲੀ ਆਪਾਂ ਨੇਪਰੇ ਚਾੜਾਂਗੇ। ਸ਼ਹੀਦ ਬਾਬਾ ਦਲ ਸਿੰਘ ਦੀ ਕਿਰਪਾ ਬਣੀ ਰਵੇ ਤੇ ਇਦਾਂ ਹੀ ਆਪਾਂ ਅੱਗੇ ਵੀ, ਸਰਪੰਚ ਸਾਹਿਬ ਨੇ ਬਹੁਤ ਕੁਝ ਸੁਪਨੇ ਦੇਖੇ ਹੋਏ ਆ ਪਿੰਡ ਵਾਸਤੇ, ਤੇ ਹੌਲੀ ਹੌਲੀ ਆਪਾਂ ਪੂਰੇ ਕਰਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।